ਬੰਦ ਹੋ ਗਿਆ ਨਾ ਇਹ।
ਇਹ ਤਾਂ
ਲਾਸਟ ਆਪਣੇ ਕੋਲ ਹੀ ਹੈ 22 2 ਇਹੀ ਹੈ ਬਸ, ਇਹ ਤੋਂ ਬਾਅਦ ਇਹ ਬੰਦ ਹੋ ਗਿਆ।
ਸਹੀ। ਪਾਣੀ ਵੀ ਅਸੀਂ ਵਿਰਾਟ ਕੋਹਲੀ ਵਾਲਾ ਪੀਦਾ, ਮਾੜੀ ਤਰੀਕੇ ਵਾਲਾ ਨਹੀਂ, ਇਹ ਬੋਤਲ ਸਮਾਰਟ ਵਾਟਰ ਪੀਦਾ। ਦੇਖੋ, ਦੇਖ ਸਕਦੇ ਹੋ। ਕਰੀਏ ਫਿਰ ਮੁੰਡਿਆ ਸਟਾਰਟ?
ਹਾਂਜੀ, ਕਰੋ।
ਆ ਜਾਓ। ਆਹ ਬਾਤ ਹੈ। ਮੈਂ ਚਲੋ ਗੇੜਾ ਤਾਂ ਲਾ ਕੇ ਦੇਖੀਏ ਇੱਕ ਵਾਰੀ ਇਸ ਤੇ। ਠੀਕ ਹੈ, ਆਵਾਜ਼ ਵਧੀਆ, ਸੇਮ ਹੀ ਆ ਕੋਈ। ਇਹ ਨਵੇਂ ਕਰਕੇ ਲੱਗਦੀ ਹੈ ਕਿ ਥੋੜੀ। ਵੇਚ ਕੇ ਬੁਲਟ ਉਹਨੇ HARLEY ਲਿਆਂਦਾ, ਕੁੜੀਆਂ ਨੂੰ ਮਾਰਦਾ ਕਮੈਂਟ ਜਾਂਦਾ ਜਾਂਦਾ। ਇਹ ਗਾਣਾ ਦੇਖੋ, ਹੋਮਲੈਸ ਦੀ ਗੱਡੀ ਚੰਗੀ ਹੁੰਦੀ ਹੈ ਇਹਦੇ ਨਾਲੋਂ। ਦੇਖੋ ਕੀ ਕੋਰਾ ਕਰਿਆ ਉਹ।
ਵੀਰੇ, ਕੰਮ ਦਾ ਸਮਾਨ ਪਿਆ ਸਾਰਾ ਇਹਦੇ ਚ ਕੰਮ ਦਾ, ਕ੍ਰਿਕਟ ਦਾ ਸਮਾਨ।
ਆ ਕੰਮ ਦੇ ਹੀ ਆ ਡੱਬੀ ਕਾ ਆ।
ਇਹ ਤੁਹਾਡਾ ਹੀ ਕੰਮ ਹੈ। ਲਾਸਟ ਟਾਈਮ ਤੁਸੀਂ ਬੈਠੇ ਇਹਦੇ ਚ, ਤੁਸੀਂ ਪੀਜ਼ੇ ਖਾਦੇ ਆ।
ਆਹੋ, ਆਹ ਦੇਖੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਠੀਕ ਹੋਵੋਗੇ ਤੇ ਆਪਾਂ ਬਿਲਕੁਲ ਠੀਕ ਆ। ਤੇ ਅੱਜ ਆਪਣਾ ਵਲੌਗ ਹੋਣਾਗਾ ਆਪਣੇ ਦੂਜੇ ਮੋਟਰਸਾਈਕਲ ਦਾ, ਆਪਾਂ ਉਹ ਕਰਨਾ EXHAUSTE ਜਾਂ ਚੇਂਜ ਕਰਨਾ ਹਨਾ। ਤੇ ਜਿਹੜਾ ਕਿ ਸੱਬੇ ਵਾਲਾ ਮੋਟਰਸਾਈਕਲ ਆ, ਜੇ ਕਿਸੇ ਨੂੰ ਨਹੀਂ ਪਤਾ ਸੱਬਾ ਕੌਣ ਆ ਹਨਾ, ਤੇ ਵਲੌਗ ਵੇਖਿਆ ਤੇ ਬਾਕੀ ਆਹ ਵਲੌਗ 'ਚ ਵੀ ਦੇਖ ਲਿਓ। ਤੇ ਮੈਨੂੰ ਆਇਆ ਸੀ ਸੁਬਾਹ ਸੱਬੇ ਦਾ ਫੋਨ ਤੇ ਕਹਿੰਦਾ ਐਂ ਕਰਕੇ ਆਪਾਂ ਕਹਿੰਦਾ EXHAUSTE ਚੇਂਜ ਕਰਨੇ ਆ, EXHAUSTE ਲਿਆਂਦੇ ਆ ਨਾ ਉਹਨੇ ਵੀ। ਉਹਨੇ ਕਿਹੜੇ EXHAUSTE ਲਿਆਂਦੇ ਤੁਹਾਨੂੰ ਦਿਖਾਉਣੇ ਆ, ਜਮਾਂ ਸੇਮ ਹੀ ਆ ਆਪਣੇ ਵਾਲੇ ਨਾਲ ਦੇ ਹਨਾ। ਤੇ ਉਹ ਵੀ ਕੈਲੀਫੋਰਨੀਆ ਦੇ ਵਿੱਚ ਬੈਨ ਆ, ਇਸ ਕਰਕੇ ਆਪਾਂ ਬਾਹਰੋਂ ਬਾਹਰ ਦੂਜੀ ਸਟੇਟ ਦੇ ਵਿੱਚ ਮੰਗਵਾਏ ਸੀ ਹਨਾ ਉਹ। ਤੇ ਮੈਨੂੰ ਕਹਿੰਦੇ ਮੈਂ 9 ਵਜੇ ਤੱਕ ਆ ਜਾਂਦਾ ਤੇ 9 ਕੁ ਵੱਜ ਗਏ, ਬਸ ਆਉਂਦਾ ਹੀ ਹੋਣਾ ਹਨਾ। ਤੇ ਮੈਂ ਚਲੋ ਉਹਨੇ ਆਪਣੇ ਵਾਲਾ ਸਟਾਰਟ ਸਟੂਟ ਕਰ ਲਈਏ, ਨਾਲੇ ਵਲੌਗ ਬਣਾ ਲਈਏ। ਪਹਿਲਾਂ ਮੇਰੇ ਯਾਦ ਆਇਆ ਕਿ ਵਲੌਗ ਭੁੱਲ ਗਿਆ ਸੀਗਾ ਤੇ ਫਿਰ ਮੇਰੇ ਯਾਦ ਆਇਆ ਚੱਲ ਵਲੌਗ ਬਣਾ ਲਈਏ ਹਨਾ। ਆਪਣੇ ਵਲੌਗ ਨੂੰ ਕਮੈਂਟ ਕਰ ਦਿਓ ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਹਨਾ। ਹੁਣੀ ਉੱਠੇ ਸੀਗੇ ਤਾਂ ਕਰਕੇ ਥੋੜ੍ਹਾ ਜਿਹਾ ਆਵਾਜ਼ ਵੀ ਭਾਰੀ ਤੇ ਨੀਂਦ ਵੀ ਆਈ ਜਾਂਦੀ ਆ। ਆ ਗਏ ਆਪਣੇ ਗਰਾਜ 'ਚ ਤੇ ਦੇਖੋ ਆਹ ਖੜਾ ਆਪਣਾ ਜਹਾਜ਼। ਤੇ ਮੈਨੂੰ ਨਹੀਂ ਲੱਗਦਾ ਜੀ ਅੱਜ ਆਪਣੇ ਵਾਲਾ ਕੱਢਣ ਦਾ ਮਿਲੂਗਾ ਆਪਾਂ ਨੂੰ, ਕਿਉਂਕਿ ਸੱਬਾ ਦਾ ਹੁਣੀ ਫੋਨ ਆਇਆ ਸੀ ਨਾ, ਤੁਹਾਨੂੰ ਪਤਾ ਸੱਬੇ ਦਾ। ਤੇ ਕਹਿੰਦਾ ਐਂ ਕਰਕੇ ਮੈਂ ਗੇਟ ਤੇ ਆ ਗਿਆ, ਕਹਿੰਦਾ ਬਸ ਆਉਣ ਵਾਲਾ ਹੀ ਆ। ਇਸ ਕਰਕੇ ਫਿਰ ਹੁਣ ਚਲੋ ਛੱਡੋ ਨਾ, ਕੀ ਕੱਢਣਾ ਹੈਗਾ ਕਾਹਦੇ ਪਿੱਛੇ। ਆ ਗਿਆ ਜੀ ਮੁੰਡਾ।
1 hour later.
ਤੇ ਹਾਂਜੀ, ਆਪਾਂ ਇੱਥੇ ਰੁਕੇ ਸੀ ਮਾੜਾ ਗੈਸ ਸਟੇਸ਼ਨ ਤੇ ਹਨਾ, ਕਿਉਂਕਿ ਘਰੋਂ ਤਾਂ ਤੁਰ ਪਏ ਸੀਗੇ ਤੇ ਸੱਬੇ ਨੇ ਆਉਣਾ ਸੀ ਮੋਟਰਸਾਈਕਲ ਤੇ, ਤੇ ਆਪਾਂ ਚੱਲੇ ਹਾਂ ਗੱਡੀ ਤੇ ਹਨਾ। ਮੈਨੂੰ ਕਹਿੰਦਾ ਤੂੰ ਗੱਡੀ ਲੈ ਕੇ ਆਇਆ ਤੇ ਕਹਿੰਦਾ ਮੈਂ ਮੋਟਰਸਾਈਕਲ ਲੈ ਕੇ ਆਉਣਾ। ਤੇ ਮੈਂ ਇੱਧਰੋਂ ਦੂਰ ਜੇ ਖੜ ਗਿਆ ਸੀਗਾ ਗੈਸ ਸਟੇਸ਼ਨ ਤੇ, ਮੈਂ ਇੱਥੋਂ ਸਮਾਨ ਜਿਹਾ ਫੜਨੇ ਮਾੜਾ ਕਹਿੰਦਾ ਮੈਂ ਚੱਲ ਤੇ ਮੈਂ ਵੇਟ ਕਰ ਲੈਣੇ ਉਹਦੀ, ਜਾਊਗਾ ਤਾਂ ਇੱਥੋਂ ਦੀ। ਤਾਂ ਖੜੇ ਕਰਦੇ ਆ ਵੇਟ। ਇਹ ਵਾਲੀ ਗੱਡੀ ਹੈਗੀ ਆ, ਤੁਸੀਂ ਸੋਚਦੇ ਹੋਵੋਗੇ ਕਿਹੜੀ ਆ ਨਾ, ਮੈਨੂੰ ਨਹੀਂ ਪਤਾ ਸੋਚਦੇ ਹੋਏ ਨਹੀਂ। ਇਹ ਹੈਗੀ ਆ ਟੋਇਟਾ ਕੈਮਰੀ ਹੈ ਨਾ। ਮੇਰੀ ਇੰਡੀਆ ਦੇ ਵਿੱਚ ਸਭ ਤੋਂ ਫੇਵਰੇਟ ਗੱਡੀ ਹੁੰਦੀ ਸੀ, ਕਿਉਂਕਿ ਇਹ ਗੱਡੀਆਂ ਰੇਅਰ ਹੀ ਆ ਨਾ ਇੰਡੀਆ ਦੇ ਵਿੱਚ, ਇੰਨੀਆਂ ਹੈ ਨਹੀਂ ਗੀਆਂ, ਜ਼ਿਆਦਾਤਰ ਮੰਤਰੀਆਂ ਕੋਲੇ ਲਾ ਲਓ ਜਾਂ ਉਹਨਾਂ ਨੂੰ ਦਿੱਤੀਆਂ ਸੀਗੀਆਂ, ਪਰ ਹੁਣ ਕਿਸੇ ਕੋਲੇ ਗੱਡੀ ਹੈ ਨਹੀਂ। ਤੇ ਇਹ ਗੱਡੀ ਵੀ ਉਹਦੇ ਕਹਿਣ ਨੂੰ ਇੰਡੀਆ ਦੇ ਵਿੱਚ 45-50 ਲੱਖ ਦੀ I think ਹੈਗੀ ਆ। ਮੇਰੀ ਫੇਵਰੇਟ ਗੱਡੀ ਸੀ ਇੰਡੀਆ ਦੇ ਵਿੱਚ ਇਹ। ਜਦੋਂ ਮੈਂ ਚੰਡੀਗੜ੍ਹ ਪੜ੍ਹਦਾ ਸੀਗਾ ਨਾ, ਮੈਂ ਸੋਚਦਾ ਹੁੰਦਾ ਸੀ ਕਿ ਯਾਰ ਆਹ ਗੱਡੀ ਬਹੁਤ ਸੋਹਣੀ ਆ ਨਾ, ਤੇ ਇੱਕ ਦਿਨ ਇਹ ਲੈਣੀ ਆ ਨਾ, ਇਸ 'ਤੇ ਬੈਠਾਂਗੇ। ਦੇਖੋ ਰੱਬ ਨੇ ਚਾਹਿਆ ਇੱਕ ਸਾਲ ਦੇ ਅੰਦਰ ਅੰਦਰ ਨਾ, ਚਲੋ ਐ ਨਹੀਂ ਕਹਿੰਦੇ ਕਿ ਆਪਣੀ, ਪਰ ਹੈ ਆਪਣੇ ਭਰਾਵਾਂ ਦੀ ਆ ਨਾ, ਐਵੇਂ ਕੋਈ ਆਪਣੇ ਚੋਂ ਨਹੀਂ ਵੰਡ ਵਡੇਰਾ ਨਹੀਂ, ਕੋਈ ਚੱਕਰ ਨਹੀਂ ਹੈ ਨਾ, ਕਦੋਂ ਮਰਜ਼ੀ ਇੱਕ ਹਿਸਾਬ ਦੀ ਆਪਣੀ ਆ। ਤੇ ਕਰਮਾਂ ਦੀਆਂ ਗੱਲਾਂ ਲਾ ਲਓ ਜਾਂ ਟਾਈਮ ਟਾਈਮ ਦੀ ਗੱਲ ਲਾ ਲਓ, ਵਾਹਿਗੁਰੂ ਦਾ ਸ਼ੁਕਰ ਕਰੋ, ਸਿਰਫ ਉਹਦੀ ਵਜ੍ਹਾ ਆਪਾਂ ਇੱਥੇ ਬੈਠੇ ਹਾਂ ਅੱਜ। ਇੱਕ ਟਾਈਮ ਜਿਹੜੀਆਂ ਹੁਣ ਡ੍ਰੀਮ ਦੇ ਵਿੱਚ ਆ ਉਹਨਾਂ 'ਚ ਵੀ ਬੈਠਾਂਗੇ ਜ਼ਰੂਰ ਇੱਕ ਨਾ ਇੱਕ ਦਿਨ। ਚਲੋ ਖੈਰ, ਕਿਹੜੀਆਂ ਗੱਲਾਂ ਲੱਗੇ ਪਏ ਆ। ਤੇ ਆਪਾਂ ਚੱਲੇ ਇੱਥੋਂ ਵੈਕਾਵਿਲ ਹਨਾ, ਇੱਥੋਂ ਥੋੜ੍ਹਾ ਜਿਹਾ ਹੈਗਾ, ਅੱਧੇ ਘੰਟੇ ਦਾ ਰਾਹ ਹੈਗਾ ਗਾ। ਤੇ ਆਪਾਂ ਇੱਧਰੋਂ I-80 ਫੜਨੀ ਆ, ਇੱਧਰ ਸਿੱਧੀ ਜਾਣਾ I-80 ਤੇ। ਤੇ ਆਪਾਂ ਵੈਕਾਵਿਲ ਚੱਲੇ ਆ, ਉੱਥੋਂ EXHAUSTE HARLEY ਆਪਣੇ HARLEY agency 'ਚੋਂ ਚੇਂਜ ਕਰਵਾ ਦੇਣੇ ਆ। ਤੇ ਚਲੋ ਠੀਕ ਆ, ਚੱਲਦੇ ਆ, ਫੋਨ ਆ ਗਿਆ। ਉਹ ਜਾਂਦਾ ਜੀ ਸੱਬਾ, ਦੇਖ ਲਓ। ਇੱਥੇ ਮੋਟਰਸਾਈਕਲ ਬਹੁਤ ਔਖਾ ਚਲਾਉਣਾ ਹੀ ਹੈ ਨਾ, ਮੋਟਰਸਾਈਕਲਾਂ ਨੂੰ ਉਹਦੇ ਨੂੰ ਆਰਗਨ ਡੋਨਰ ਕਹਿੰਦੇ ਆ ਇੱਥੇ ਪੁਲਿਸ ਵਾਲੇ ਵੀ। ਗੱਡੀ ਭਜਾਉਂਦਾ ਸਵਾਦ ਹੀ ਵੱਖਰਾ ਇੱਥੇ। ਉਹ ਬਾਹਲੀ ਵੀ ਨਾ ਭਜਾਈਏ।
A few moments later.
ਤੇ ਆ ਲਾਤੀ ਜੀ ਇੱਥੇ ਗੱਡੀ ਤੇ ਆ ਖੜਾ ਆਪਣੇ ਵਾਲਾ ਮੋਟਰਸਾਈਕਲ ਨਾ ਸੱਬੇ ਵਾਲਾ, ਦੇਖ ਲਓ। ਬਸ ਇਹਦਾ ਕਲਰ ਦਾ ਹੀ ਫਰਕ ਆ, ਬਾਕੀ ਆ ਆਪਣੇ ਨਾਲ ਦੇ ਜਮਾ ਸੇਮ। ਤੇ ਆ ਸੀ ਸੱਬਾ।
You guys didn't lose anything, did you? All right, that one there.
ਆ ਵੀ ਰੱਖ ਲਓ।
No two sensors. We should be happy now. Piece of cake. Okay. I'll give you a call in a little bit. All right, you guys.
Thank you, sir. Thank you.
Yeah, no problem. Thank you.
ਲੈ ਫਿਰ ਸੱਬੇ ਦੱਸ, ਇੱਧਰ ਆਡੀਅੰਸ ਨੂੰ ਦੱਸ, ਆਪਣੇ ਬੰਦਿਆਂ ਨੂੰ ਕਿ
ਹਾਂਜੀ। ਬਸ EXHAUSTE ਪਾਉਣ ਤੋਂ ਬਾਅਦ ਫਿਰ ਦਿਖਾਉਂਦੇ ਆ ਨਾ ਜੀ ਆਪਾਂ।
ਹਾਂ, ਤੇ ਪਹਿਲਾਂ ਤਾਂ EXHAUSTE ਦਾ ਪ੍ਰਾਈਸ ਦੱਸ ਕੀ ਹੈ, ਇੰਡੀਆ ਦੇ ਹਿਸਾਬ ਨਾਲ ਦੱਸੀ, ਇੱਥੋਂ ਦੇ ਨਾਲ ਨਾ ਦੱਸੀ।
ਬਾਈ 85000 ਦੇ ਪਏ ਆ, ਦੋ ਪਾਈਪਾਂ ਹੀ ਆ।
ਆਹੀ ਦੋ ਪੈਪਾਂ ਹੀ ਬਸ, ਆਹੀ ਉੱਥੇ ਪਈਆਂ ਅੰਦਰ ਦਿਖਾਉਣੇ ਆ 85,000 ਦੀਆਂ।
ਆਹੀ ਦੋ ਪਾਈਪਾਂ ਆ, 85000 ਦੀਆਂ ਪਈਆਂ।
ਇੰਡੀਆ ਪਲਟੀਨਾ ਆ ਜੇ ਨਵਾਂ। ਚਲੋ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਐਵੇਂ ਤਾਂ ਨਹੀਂ ਕਿਸੇ ਨੇ ਕਿਹਾ।
ਹਾਂ, ਨਹੀਂ, ਆਪਾਂ ਇਹ ਤਾਂ ਰੱਖਣਾ ਹੀ ਕਿਉਂਕਿ ਬੰਦ ਹੋ ਗਏ ਨਾ ਇਹ। ਇਹ ਲਾਸਟ ਆਪਣੇ ਕੋਲ ਹੀ ਆ 22 2 ਹਾਰਲੀ ਜਿਹੜੀ ਬਣੀ ਇਹੀ ਹੈ ਬਸ, ਇਹ ਤੋਂ ਬਾਅਦ ਇਹ ਬੰਦ ਹੋ ਗਿਆ।
ਇਹ ਤਾਂ ਹਾਂ ਸਹੀ।
ਬਾਕੀ ਬਾਹਲਾ ਮੋਸਟਲੀ ਮੈਂ ਤਾਂ ਨਹੀਂ ਵੇਚਣਾ ਹੈਗਾ ਆਪਣੀ ਪਲੇਟ ਕਰਕੇ।
ਆਹ ਪਲੇਟ ਦੇਖੋ, ਆਪਣੇ ਦੂਜੇ ਹਾਰਲੇ ਨਾਲ ਦੀ ਹੈ, ਬਿਲਕੁਲ ਸੇਮ, ਬਸ ਇੱਕ ਅੱਖਰ ਦਾ ਹੀ ਫਰਕ, ਇੱਕ ਅੱਖਰ ਦੀ ਹੈ ਨਾ।
ਜਾਂ ਇੱਕ ਅੱਖਰ ਦੇ ਫਰਕ ਆ।
ਸੱਬਾ ਵੀ ਢਿੱਲੋਂ ਆ। ਆਹ ਦੇਖੋ THXLLON।
ਚੱਲ ਚੱਲ।
ਇਹ ਆਪਣੇ ਵਾਲੇ ਮਾਡਲ ਨਾਲ ਤਾਂ ਸੇਮ ਹੀ ਹੈ ਨਾ?
ਇੱਕ ਮਾਡਲ ਉੱਚਾ, ਉਹ 21 ਹੈ 22 ਆ।
ਨਹੀਂ ਅੱਛਾ, ਨਹੀਂ ਉਵੇਂ ਨਹੀਂ ਕਹਿੰਦਾ, ਦੂਜੂ ਮਾਡਲ ਕਹਿਣਾ ਕਿ ਹੈ ਤਾਂ ਸੇਮ ਹੀ ਉਹ ਦੋਨੇ।
ਕਿੱਦਾਂ? ਹਾਂ ਹਾਂ, 48 ਹੀ ਆ, 1200 ਸੀਸੀ 48 ਦੋਨੇ ਡੇਵਿਡਸਨ।
ਹਾਂ ਹਾਂ, ਹੂੰ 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 ਓਕੇ ਓਕੇ ਓਕੇ। ਵੈਸੇ ਆਪ ਮੈਂ ਕਿਵੇਂ ਮਰਜ਼ੀ ਆ, ਪਰ ਇਹ ਸੋਹਣੇ ਜਿਹੇ ਨਹੀਂ ਲੱਗਦੇ, ਜਿਹੜੀ ਗੱਲ ਆ, ਸੋਹਣੇ ਆਹੀ ਲੱਗਦੇ ਆ।
ਇਹ ਲਾਈਕ ਇਹ ਪਤਾ ਕੀ ਹੈ, ਇਹ ਲੌਂਗ ਰਾਈਡ ਵਾਲੇ ਆ।
ਓਕੇ।
ਲਾਈਕ ਜਿਵੇਂ ਬਹੁਤ ਲੌਂਗ ਤੇ ਜਾਣਾ ਹੁੰਦਾ, ਜਿਵੇਂ ਲੋਕ ਲਾਈਕ ਗੋਰੇ ਸਾਰੇ ਹੁਣ ਅਮਰੀਕਾ ਹੀ ਘੁੰਮਦੇ ਆ ਬਾਈਕਾਂ ਤੇ, ਇਹ ਉਹਨਾਂ ਵਾਸਤੇ, ਕਿਉਂਕਿ ਉਹਦੀ ਟੈਂਕੀ ਤੇ ਆਪਣੀ ਟੈਂਕੀ ਦਾ ਫਰਕ ਵੀ ਹੁੰਦਾ ਨਾ।
ਹੂੰ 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 ਹਾਂ, ਫਰਕ ਤਾਂ ਹੈ, ਇਹ ਤਾਂ ਹੈ।
ਉਹਦੀ ਘੱਟੋ ਘੱਟ 4 ਗੈਲਨ ਦੀ ਆ, ਆਪਣੀ 1.5 ਦੀ।
ਆਰਾਮ ਨਾਲ, ਆਰਾਮ। ਹਾਂ, ਇਹ ਸ਼ੌਂਕੀਆ ਤੌਰ ਤੇ ਚਲਾਉਣ ਵਾਲਾ ਨਾ।
ਹਾਂ, ਇਹ ਲਾਈਕ ਲੋਕਲ ਜਿਵੇਂ ਸ਼ੌਕੀਆ ਤੌਰ ਤੇ ਆ, ਉਹ ਹੈਗੇ ਲੌਂਗ ਰਾਈਡ ਵਾਲੇ।
ਹੂੰ ਹਾਂ, ਇਹ ਤਾਂ ਹੈ।
ਚਲੋ ਵੇਖਦੇ ਆ, ਜਦੋਂ ਪਾਉਂਦੇ ਆ ਪੈਪਾਂ ਹੀ ਆ, ਫਿਰ ਤੁਹਾਨੂੰ ਦਿਖਾਉਣੇ ਆ, ਉਹਨੇ ਦੀ ਗੱਲਾਂ ਬਾਤਾਂ ਕਰੀਏ। ਤੇ ਆਪਣੇ HARLEY ਨੂੰ 3 ਕੁ ਘੰਟੇ ਲੱਗਣਗੇ ਜੀ, ਕਹਿੰਦੇ 3 ਘੰਟਿਆਂ ਤੱਕ ਆਪਾਂ ਕਰ ਦਿੰਦੇ ਆ। ਤੇ ਅਸੀਂ ਆਖਿਆ ਉਹਨਾਂ ਚਿਰ ਚੱਲ ਵਿਹਲੇ ਬਹਿ ਕੇ ਕੀ ਕਰਨਾ, ਗੱਡੀ ਧਵਾ ਧੂ ਲਈਏ। ਤੇ ਸੱਬਾ ਕਹਿੰਦਾ ਚੱਲ ਗੱਡੀ ਧਵਾ ਲੈਂਦੇ ਆਪਾਂ। ਤੇ ਅਸੀਂ ਗੱਡੀ ਧਵਾਉਣਾ ਸੀ, ਆਪ ਹੀ ਧੋ ਲਾਂਗੇ ਹਨਾ। ਗੈਸ ਸਟੇਸ਼ਨ ਤੇ ਤਾਂ ਬੰਦ ਪਿਆ ਸੀਗਾ। ਤੇ ਆਪਣਾ 3 ਘੰਟਿਆਂ ਨੂੰ ਮੋਟਰਸਾਈਕਲ ਹੋ ਜਾਣਾ ਰੈਡੀ। ਲਾ ਬਈ ਸੱਬਿਆ, ਧੋਈਏ। ਮੈਂ ਕਿਹਾ
ਚਲੋ।
ਆ ਵਾਈਪਰ ਤਾਂ ਕਿਉਂ ਨਹੀਂ ਹੁੰਦਾ?
ਇਹ ਨਹੀਂ ਹੋਣਾ।
ਇੱਥੇ ਆਹ ਹਿਸਾਬ ਕਿਤਾਬ ਆ, ਇੱਥੇ ਕਾਰਡ ਸਵਾਈਪ ਕਰੋ ਤੇ ਇਹ ਕੋਇਨ ਆ, ਕੋਇਨ ਕੂਇਨ ਪਾਓ ਤੇ ਆ ਇੱਧਰ ਸਾਰਾ ਸੌਦਾ ਪੱਤਾ ਆ ਜਾਂਦਾ ਕਿ ਕੀ ਤੁਹਾਨੂੰ ਚਾਹੀਦਾ ਕੀ ਹੈ ਨਾ। ਤੇ ਪਹਿਲਾਂ ਵੀ HARLEY ਵਾਲਾ ਵਲੌਗ ਦੇਖਿਆ, ਉਹ 'ਚ ਆਪਾਂ ਧਵਾਇਆ ਸੀਗਾ ਆਪਣੇ ਵਾਲਾ। ਚਲੋ ਤੁਹਾਨੂੰ ਧੋ ਕੇ ਮਿਲਦੇ ਆ। ਲਓ ਜੀ, ਪਵਾ ਲਏ ਤੇ ਹੋ ਗਿਆ ਆਪਣਾ ਰੈਡੀ।
Thank you.
ਹਾਂ, ਦੇ ਦੇ।
Oh, the old, yes, let me go grab it.
Thank you.
ਕਿੰਨੇ ਲੱਗ ਗਏ ਸੱਬਿਆ, ਕਿੰਨੇ ਲੈ ਲਏ ਨੇ?
ਹੈਂ?
ਕਿੰਨੇ ਲੈ ਲਏ?
250।
ਚੱਲ 250।
ਨਹੀਂ, ਪਰ ਉਹ ਬਣਦਾ ਵੀ ਨਾ ਕਿਉਂਕਿ ਉਹ ਪਵਾਏ ਤੇ ਬਾਕੀ ਉਹਦੀ ਆਪਾਂ ਰੇਸ ਵੀ ਠੀਕ ਕਰਵਾਈ ਆ।
ਹਾਂ, ਬਣਦਾ ਇਹ ਤਾਂ। ਕਰਵਾਈ ਆ।
ਉਹਦਾ ਮੈਂ ਪਤਾ ਹੀ ਇਹਨੂੰ ਪਹਿਲਾਂ ਹੀ ਦੱਸਤਾ।
ਲਾ ਲਓ ਜੀ, 250 ਨੂੰ ਕਰ ਲਓ 83 ਨਾਲ ਗੁਣਾ, ਹੁਣ ਕਿੰਨੇ ਲੈ ਲਏ ਇਕੱਲੇ ਸਲੈਂਸਰ ਪਵਾਉਣ ਪਵਾਉਣ ਦੇ?
ਇਹ ਭਾਜੀ ਲੈ ਗਏ ਨੇ ਹੈਗੇ 20,000 ਰੁਪਈਆ।
16 ਤੇ 16, ਹਾਂ, 20,000 ਦੇ ਨੇੜੇ ਇਕੱਲੇ ਸਲੈਂਸਰ ਪਵਾਈ ਪਵਾਈ ਦਾ।
ਲੱਖ ਚ ਪੈ ਗਏ।
ਲੱਖ 'ਚ ਪੈ ਗਏ। ਹਾਂ, ਕਿਆ ਬਾਤ ਹੈ।
ਲਿਆ ਕੇ ਹੋਰ।
ਪਾਣੀ ਵੀ ਅਸੀਂ ਵਿਰਾਟ ਕੋਹਲੀ ਵਾਲਾ ਪੀਦਾ, ਮਾੜੀ ਤਰੀਕੇ ਗੱਲ ਨਹੀਂ, ਕੋਈ ਬੋਤਲ ਸਮਾਰਟ ਵਾਟਰ ਪੀਦਾ। ਦੇਖੋ ਪੈਸਾ ਹੀ ਬੜਾ ਆ ਗਿਆ।
ਆ ਗਿਆ।
ਆਹ ਆਪਣੇ ਪੁਰਾਣੇ ਆ, ਰੱਖੇਗਾ ਗੱਡੀ 'ਚ? ਮੈਂ ਵੀਡੀਓ ਬਣਾਈ ਜਾਂਦਾ।
ਹਾਂ।
ਆ ਆਪਣੇ ਪੁਰਾਣੇ exhaust.
Thank you sir.
ਚਾਬੀ ਮੈਂ ਖੋਲ ਦਿੰਦਾ।
There you go. All right, guys.
Thank you, thank you.
Thank you.
No problem. Thank you.
ਮੈਂ ਕੱਢ ਦਿੰਦਾ ਕੋਈ ਨਾ। ਕੀ ਚਾਬੀ?
ਨਹੀਂ, ਤੂੰ ਜਾ ਕੇ ਉਹ।
ਮੈਂ ਖੋਲ ਦਿੰਦਾ ਕੋਈ ਨਾ। ਆ ਆਪਣੇ ਪੁਰਾਣੇ ਆ ਜੀ। ਅੱਛਾ, ਉਹ ਵੀ ਚੇਂਜ ਕਰਵਾਈ ਆ ਰਾਡ, ਹੈਂਡਲ ਬਾਰ? ਹੂੰ, ਧਿਆਨ ਨਾਲ ਮਾਰੀ ਨਾ ਇੱਧਰ।
ਨਹੀਂ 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 ਨਹੀਂ।
ਆਜੋ ਜੀ, ਤੁਹਾਨੂੰ ਫਿਰ ਆਵਾਜ਼ ਸੁਣਾਉਣੇ ਆ ਆਪਾਂ। ਆ ਮੈਨੂੰ ਦੋ ਤਿੰਨ ਵਾਰੀ ਖੋਲਣ ਲੱਗੇ ਨਾ, ਕਰੰਟ ਮਾਰੇ ਇਹਨੇ। ਲੈ ਬਈ, ਬਹੁਤ ਵਧਾਈਆਂ ਹੋਣ ਸਰਬਿਆ ਨਵੇਂ ਸਲੈਂਸਰ ਦੀਆਂ। ਜੇ ਇੰਡੀਆ ਹੁੰਦੇ ਚੱਲ ਇਹਨੂੰ ਕਬਾੜ 'ਚ ਵੇਚ ਦਿੰਦੇ।
ਨਹੀਂ, ਉਹਨੂੰ ਮੈਂ ਸੈੱਲ ਕਰ ਦਿੰਦੇ।
ਅੱਛਾ, ਹੋ ਜਾਣਗੇ, ਪਰ ਰੱਖ ਲਈ ਕੋਲੇ ਫਿਰ ਵੀ ਰੀਜਨਲ ਰੀਜਨਲ ਹੀ ਹੁੰਦੇ ਆ।
ਹਾਂ, ਇਹ ਗੱਲ ਤੇਰੀ ਸਹੀ ਆ। ਆ ਤਪਿੰਦਰ ਨੇ ਸੁੱਟ ਤੇ ਅੱਗੇ ਇਹ।
ਹਾਂ, ਉਹਦਾ ਰੀਜਨਲ ਰੀਜਨਲ ਹੀ ਹੁੰਦੇ ਆ। ਮੈਂ ਤਾਂ ਮੁੰਡਾ ਟੂਰਨਾਮੈਂਟ ਖੇਡਦਾ ਹੁੰਦਾ, ਬੈਟ ਬੂਟ ਐ ਰੱਖੇ ਪਏ ਆ।
ਇਹ ਛੱਤਰ ਫੇਰ ਨੂੰ ਵੀ ਆ।
ਤੇ ਛਿੱਤਰ ਨੂੰ ਵੀ ਆ। ਚੱਲ ਪਹਿਲਾਂ ਆਵਾਜ਼ ਸੁਣਾ ਮੁੰਡਿਆਂ ਨੂੰ, ਆ ਗਏ ਯਾਰ ਇੱਧਰ, ਇੱਕ ਮਿੰਟ ਰੁਕ। ਆਡੀਅੰਸ ਨੂੰ ਆਵਾਜ਼ ਸੁਣਾ। ਆ ਖੜਾ ਆਪਣਾ ਬੀਸਟ ਝੋਟਾ। ਆਪਾਂ ਨੂੰ ਘਰੇ ਆ ਕੇ ਦੋਨੇ ਮੋਟਰਸਾਈਕਲਾਂ ਦੀ ਆਵਾਜ਼ ਕੰਪੇਅਰ ਕਰਦੇ ਆ, ਦੇਖੋ। ਲੈ ਬਈ, ਕਰ ਸਟਾਰਟ।
ਗੇਅਰ ਚੋਂ ਕੱਢਿਆ? ਮੈਂ ਗੇਅਰ ਚੋਂ ਨਹੀਂ ਕੱਢਿਆ ਉਹਨੇ।
ਆਨੇ ਗੇਟ ਤੋਂ ਹੀ ਵਧੀਆ।
ਗੇਅਰ ਚੋਂ ਕੱਢਿਆ ਨੀ, ਤਾਂ ਹੀ ਨਹੀਂ ਹੋਇਆ। ਕੰਗ੍ਰੈਚੁਲੇਸ਼ਨ।
ਇਹ ਤਾਂ।
ਆ ਤੁਸੀਂ ਸਰਚ ਹੀ ਕਰ ਲਓ ਆਹ ਕੰਪਨੀ, ਸਰਚ ਕਰਕੇ ਦੇਖ ਲਓ ਆਪ ਹੀ ਇਹੀ ਕੀਮਤ ਹੈ ਹੈਗੀ ਆ।
ਜ਼ਿਆਦੇ ਆ।
ਬਾਕੀ ਜਾ ਕੇ ਕੰਪੇਅਰ ਕਰਦੇ ਆ, ਦੇਖਦੇ ਆ। ਚਲੋ ਜਾ ਕੇ ਮਿਲਦੇ ਆ ਤੁਹਾਨੂੰ, ਘਰ ਹੀ ਮਿਲਦੇ ਆ। ਚੱਲੀਏ, ਲੋਕ ਥੋੜੀ ਨਾ ਠਾਉਣੇ ਆ ਪਿਆ ਦੇ ਇੱਥੇ। ਕਿਵੇਂ ਲੱਗੀ ਰਾਈਡ? ਵਧੀਆ ਸੀ। ਲਓ ਜੀ, ਆਹ ਖੜਾ ਦੇ ਇੱਥੇ। ਪਹਿਲਾਂ ਤਾਂ ਆਪਣੇ ਵਾਲਾ ਦੇਖੋ ਤੇ ਆਹ ਦੂਜਾ ਆਪਣੇ ਵਾਲਾ ਸੱਬੇ ਵਾਲਾ। ਨੰਬਰ ਪਲੇਟਾਂ ਬਿਲਕੁਲ ਸੇਮ ਆ, ਦੇਖ ਸਕਦੇ ਹੋ। ਕਰੀਏ ਫਿਰ ਮੁੰਡਿਆ ਸਟਾਰਟ?
ਹਾਂਜੀ, ਕਰੋ।
ਆ ਜਾਓ, ਕਰੋ ਤੁਹਾਡੇ ਵਾਲਾ।
ਇੱਕ ਮਿੰਟ ਦੇਖਣਾ।
ਇੱਕ ਮਿੰਟ, ਲਓ ਲਓ, ਬਣਾਓ ਬਣਾਓ। ਆ ਜਾਓ ਜੀ। ਮਾਨ ਤਾਂ ਇੱਕ ਹੀ ਨਹੀਂ ਸੀਗਾ, ਹੁਣ ਦੋ ਦੋ ਹੋ ਗਏ ਹੈ। ਦੂਜੇ ਵੀ EXHAUSTE ਦੇ ਨਾਲ, ਉਹ ਵੀ ਨਾਲੇ। ਇੱਕ ਮਿੰਟ, ਇੱਕ ਮਿੰਟ, ਹਜੇ ਨਾ ਕਰਿਓ। ਇਹਨੂੰ ਗੇਅਰ 'ਚ ਹੀ ਖੜਾ ਰੱਖਿਆ ਸੀਗਾ। ਕਰੀਏ? 1 2 3 ਸਟਾਰਟ। ਆਹ ਬਾਤ ਹੈ। ਸਿਰਾ ਆਵਾਜ਼ ਆ ਦੋਨਾਂ ਦੀ। EXHAUSTE ਵੀ ਸੇਮ ਆ, ਮਾਡਲ ਵੀ ਸੇਮ ਆ, ਸਭ ਕੁਝ ਸੇਮ ਆ, ਫਿਰ ਵੀ ਮਾੜੀ ਕੁ ਤਿੱਖੀ ਆ ਉਹਦੀ, ਜਾਂ ਤਾਂ ਪੁਰਾਣਾ ਕਰਕੇ ਆ।
ਉਹਦੀ ਤਿੱਖੀ ਹੈ ਥੋੜੀ ਆਵਾਜ਼।
ਪੁਰਾਣਾ ਕਰਕੇ ਆ ਜੀ, ਬਹੁਤ ਟਾਈਮ ਦਾ ਲੱਗਿਆ ਨਾ। ਇਹਦਾ ਵੀ ਹੋ ਜੂ ਹੌਲੀ ਹੌਲੀ ਸੈਟਿੰਗ, ਦੇਖ ਲਈ।
ਉਹਦੀ ਤਿੱਖੀ ਹੈ ਥੋੜੀ ਆਵਾਜ਼, ਇਹਦੀ ਥੋੜੀ ਤਿੱਖੀ ਘੱਟ ਹੈ।
ਹਾਂ, ਉਹਦੀ ਮਾੜੀ ਕੁ ਤਿੱਖੀ ਆ ਉਹਦੀ। ਹੈ ਸੇਮ ਹੀ, ਕੋਈ ਬਾਹਲਾ ਫਰਕ ਨਹੀਂਗਾ, ਹੈ ਸੇਮ ਹੀ। ਹਾਂ, ਮਾਮੂਲੀ।
ਲਾਈਏ ਫਿਰ ਚੱਲਣਾ, ਚੱਲੀਏ, ਚੱਲਣਾ ਕਰੇ।
ਹੈ ਤੂੰ ਕਾਰ ਛੱਡਿਆ
ਕਾਰ ਕਿੱਥੇ ਛੱਡਿਆ ਆ?
ਮੇਰੇ ਵਾਲੀ
ਉੱਥੇ ਖੜੀ ਆ ਬਾਹਰ, ਮੈਂ ਕਿਹੜੇ ਵੇਲੇ ਛੱਡਿਆ ਆ?
ਚਲ ਐਂ ਕਰ, ਮੈਂ ਯਾਰਡ ਤੇ ਆਇਆ ਹੁੰਦੇ, ਮੈਂ ਚੈੱਕ ਫੜ ਕੇ ਲਿਆਉਣੇ ਉਹ ਤੋਂ।
ਹਾਂ,
ਕਾਰ ਤੂੰ ਰੱਖ ਲਾ,
ਕਾਰ ਤੂੰ ਬੱਸ ਤੇ ਜਾਏਗਾ?
ਜੇ ਤੂੰ ਕੰਮ ਤੇ ਜਾਣ ਲੱਗਾ ਨਾ, ਉਹ ਮੈਂ ਨਾਲ ਚੱਕ ਲਈ, ਮੈਂ ਤੈਨੂੰ ਕੰਮ ਛੱਡ ਕੇ ਕਾਰ ਸਿੱਧਾ ਘਰੇ ਆ ਜਾਊਗਾ।
ਕੰਮ ਤੇ ਮੈਂ 6 ਵਜੇ ਜਾਣਾ, ਫਿਰ ਤੈਨੂੰ 6 ਵਜੇ ਚੱਕ ਲਾਂ? ਆਵਾਜ਼ ਬਣ ਜੂਗੀ।
ਨਹੀਂ, ਪਰ ਸਹੀ ਹੈ, EXHAUST same ਹੀ ਦੋਨੇ।
ਹਾਂ, ਸੇਮ ਹੀ। ਇੱਥੇ ਖੜ ਕੇ ਦੇਖ, ਇੱਥੇ ਖੜ ਕੇ ਇਹਦੀ ਜ਼ਿਆਦਾ ਲੱਗਦੀ ਆ,
ਇੱਥੋਂ ਕੱਢ ਕੇ ਦੇਖ,
ਇੱਥੋਂ ਖੜ ਕੇ ਇਹਦੀ ਲੱਗਦੀ ਆ,
ਉਹਦੀ ਲੱਗਦੀ,
ਉੱਧਰ ਖੜ ਕੇ ਉਹਦੀ ਲੱਗਦੀ, ਇੱਧਰ ਖੜ ਕੇ ਇਹਦੀ ਲੱਗਦੀ ਆ। ਤੂੰ ਉੱਥੇ ਖੜ ਕੇ ਪਰਲੇ ਪਾਸੇ ਦੇਖ। ਉਹ ਆਪਣਾ ਮਨ ਦਾ ਵਹਿਮ ਆ, ਇਹਦੀ ਮਾਮੂਲੀ ਜੀ ਜ਼ਰੂਰ ਆ, ਪਰ ਇੰਨੀ ਨਹੀਂ। ਆ ਦੇਖ,
ਹਾਂ, ਉਹਦੀ ਥੋੜੀ ਹੈ।
ਉਹਦੀ ਮਾਮੂਲੀ ਮਾਮੂਲੀ ਫਰਕ ਆ।
ਹਾਂ, ਹੈਗਾ ਥੋੜਾ ਫਰਕ ਹੈ, ਉਹ ਥੋੜੀ ਤਿੱਖੀ ਆ।
ਹਾਂ ਹਾਂ,
ਹਾਂ, ਫਰਕ ਹੈਗਾ ਥੋੜਾ ਜਿਹਾ।
ਕਿਉਂਕਿ ਤਪਿੰਦਰ ਗੇਅਰ ਡਾਊਨ ਕਰ ਦਿੰਦਾ ਹੁੰਦਾ ਨਾ, ਉਹਦੇ ਨਾਲ ਮੇਰਾ ਤਾਂ ਵੀ ਥੋੜਾ ਫਰਕ ਪੈ ਜਾਂਦਾ ਕਿ ਲਾਲਾ ਜੀ ਪੁਰਾਣਾ ਹੋ ਗਿਆ, ਯੂਜ਼ ਟੂ ਹੋ ਗਿਆ ਜਿਹੜੇ ਹਿਸਾਬ ਨਾਲ। ਇਹ ਵੀ ਹੋ ਸਕਦਾ।
ਚੱਲ ਨਿਕਲਦਾ ਮੇਰਾ ਭਰਾ, ਚੱਲ ਯਾਰ।
ਚੱਲ ਠੀਕ ਆ, ਓਕੇ, ਧਿਆਨ ਨਾਲ। ਓਕੇ, ਫਿਰ ਮੈਂ ਤੈਨੂੰ 6 ਵਜੇ ਚੱਕ ਲੂੰਗਾ। ਮੈਂ ਚਲੋ ਗੇੜਾ ਤਾਂ ਲਾ ਕੇ ਦੇਖੀਏ ਇੱਕ ਵਾਰੀ ਇਸ ਤੇ। ਠੀਕ ਹੈ, ਆਵਾਜ਼ ਵਧੀਆ, ਸੇਮ ਹੀ ਆ ਕੋਈ, ਇਹ ਨਵੇਂ ਕਰਕੇ ਲੱਗਦੀ ਹੈ ਕਿ ਥੋੜੀ ਜਿਹੀ ਉਹ ਹੋਊਗੀ ਹਨਾ, ਪਰ ਸੇਮ ਆ, ਨਹੀਂ ਐਵੇਂ ਲੱਗਦਾ, ਕਿਉਂਕਿ ਮਾਡਲ ਵੀ ਬਿਲਕੁਲ ਸੇਮ ਆ, EXHAUSTE ਵੀ ਸੇਮ ਆ। ਓਕੇ ਆ, ਬਹੁਤ ਵਧੀਆ। ਤੇ ਹਾਂਜੀ, ਆਵਾਜ਼ ਮੈਂ ਸੇਮ ਹੀ ਆ ਨਾ, ਪਰ ਮਾਮੂਲੀ ਜਿਹਾ ਹੀ ਫਰਕ ਆ। ਤੇ ਹੁਣ ਆਪਾਂ ਤਪਿੰਦਰ ਵਾਲੇ ਲਾ ਕੇ ਆਉਣੇ ਆਏ ਤੇ ਆਪਣੇ ਵਾਲੇ ਤੇ ਗੇੜਾ। ਵੇਚ ਕੇ ਬੁਲਟ ਉਹਨੇ HARLEY ਲਿਆਂਦਾ, ਕੁੜੀਆਂ ਨੂੰ ਮਾਰਦਾ ਕਮੈਂਟ ਜਾਂਦਾ ਜਾਂਦਾ। ਇਹ ਗਾਣਾ ਐ ਨਹੀਂ ਹੋਣਾ ਚਾਹੀਦਾ ਸੀ, ਐ ਹੋਣਾ ਚਾਹੀਦਾ ਸੀ, ਬੁਲਟ ਵੀ ਹੈਗਾ ਤੇ HARLEY ਲਿਆਂਦਾ, ਕੁੜੀਆਂ ਨੂੰ ਮਾਰਦਾ ਕਮੈਂਟ ਜਾਂਦਾ ਜਾਂਦਾ, ਕਾਲਜ ਨਾ ਜਾਵੇ ਜਾਵੇ ਨਿੱਤ ਕੰਮ ਤੇ। ਅਸੀਂ ਡੈਡੀ ਜੀ ਦੀ ਕੈਸ਼ ਉੱਤੇ ਕਰਦੇ ਆਂ। ਹਾਂਜੀ, ਕਿੱਦਾਂ?
The next day.
ਹਾਂਜੀ, welcome to the next day. ਤੇ ਅਗਲਾ ਦਿਨ। ਆਹ ਮੁੰਡੇ ਨੂੰ ਜਾਣਦੀ ਆ, ਕੱਲ ਦੇਖਿਆ ਤੁਸੀਂ HARLEY ਵਾਲਾ।
ਇਹਦੇ ਨਾਲ ਤੇਰਾ ਸਿਰ ਪਾੜਨਾ ਮੈਂ ਕਿਸੇ ਦਿਨ, ਦੇਖੀ ਜਾਈਂ। ਤੇਰਾ ਫੋਨ ਭੰਨੂ ਮੈਂ ਤੇਰਾ, ਇਹ ਤੇਰੇ ਬਲੌਗ ਜੇ ਮੈਂ ਬੰਦ ਕਰਾਉਣੇ ਕਿਸੇ ਦਿਨ।
ਕੋਈ ਨਾ, ਵੀਡੀਓ ਹੈਗੀ ਆ ਮੇਰੇ ਕੋਲੇ, ਟੈਨਸ਼ਨ ਨਾ ਲੈ। ਆਹ ਦੇਖੋ, ਹੋਮਲੈਸ ਦੀ ਗੱਡੀ ਚੰਗੀ ਹੁੰਦੀ ਹੈ ਇਹਦੇ ਨਾਲੋਂ। ਦੇਖੋ ਕੀ ਕੋਰਾ ਕਰਿਓ।
ਵੀਰੇ, ਕੰਮ ਦਾ ਸਮਾਨ ਪਿਆ ਸਾਰਾ ਇਹਦੇ ਚ, ਕੰਮ ਦਾ, ਕ੍ਰਿਕਟ ਦਾ ਸਮਾਨ।
ਆ ਕੰਮ ਦੇ ਹੀ ਆ ਡੱਬੀ ਕਾ ਦੇ ਆ।
ਇਹ ਤੁਹਾਡਾ ਹੀ ਕੰਮ ਹੈ। ਲਾਸਟ ਟਾਈਮ ਤੁਸੀਂ ਬੈਠੇ ਇਹਦੇ ਚ, ਤੁਸੀਂ ਤੇਲ ਪੀਜੇ ਖਾਦੇ ਆ।
ਆ ਆਹ ਦੇਖੋ, ਬੈਟ ਦੇ 1, 2, 3, ਇਹਨੇ ਤਾਂ IPL ਚ ਨਹੀਂ ਵਰਤੇ ਗਏ ਜਿੰਨੇ ਇਹਨੇ ਰੱਖ ਰੱਖਿਆ ਇਹਦੇ ਵਿੱਚ ਹੈ।
ਆ ਡੋਰੇਮੋਨ ਬੈਗ ਆ ਵੀਰੇ, ਪਤਾ ਜੀ ਕਿੰਨਾ ਕੁ ਇਹ ਡੋਰੇਮੋਨ ਬੈਗ ਆ, ਇਹ ਗੈਜਟ ਬਹੁਤ ਵਧੀਆ।
ਡੋਰੇਮੋਨ। ਡੋਰੇਮੋਨ ਤੂੰ ਹੀ ਆ, ਦਿਖਾਈ ਗੈਜਟ ਵੀ ਦਿਖਾ ਦੇ ਹੁਣ।
ਨਹੀਂ, ਗੈਜਟ ਨਹੀਂ ਦਿਖਾਉਣੇ।
ਡੋਰੇਮੋਨ ਆ ਸੀ ਤੇ ਬੈਗ।
ਇਹ ਮੌਕੇ ਤੇ ਕੱਢੀ ਦੇ ਗੈਜਟ ਅਸੀਂ।
ਦਿਖਾਤਾ ਸੀ ਗੈਜਟ ਇਹੋ ਜਿਹੇ ਕੀ ਇਹਦੇ।
ਨਹੀਂ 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 ਨਹੀਂ, ਮੌਕੇ ਤੇ ਕੱਢੀ ਦੇ ਇਹਦੇ ਚੋਂ।
ਇੱਕ ਮਿੰਟ ਰੁਕੀ।
No, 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 do not touch.
Check.
ਚੱਲ ਸਹੀ ਫਿਰ ਉਧਰ ਤੁਹਾਨੂੰ ਵਾਹਵਾ ਇੱਕ ਵੇਲਾ ਆਣਾ ਹੋਏ, ਤਿਆਰ ਤੂਰ ਹੋ ਗਏ ਆਏਗਾ, ਫਿਰ ਉਧਰ ਜਾਏਗਾ।
ਇੱਕ ਨੂੰ ਠੰਡ ਲੱਗੀ ਜਾਂਦੀ ਹੈ, ਇੱਕ ਨੂੰ ਗਰਮੀ ਲੱਗੀ ਜਾਂਦੀ ਹੈ, ਕੋਈ ਹਿਸਾਬ ਨਹੀਂ ਇੱਥੇ ਬੰਦਿਆਂ ਦਾ ਜੀ। ਨੋ ਫਾਰਮਰ ਨੋ ਫੂਡ। ਹੋਰ ਵੇ ਸੱਬੇ, ਸੁਣਾ ਵੀ ਗੱਲਬਾਤ। ਵਧੀਆ ਲੱਗੀ ਐਗਜ਼ੌਸਟ ਤੈਨੂੰ ਹੈ? ਬਣਦੀ ਹੈ ਨਾ ਗੱਲ?
ਹੁਣ ਇਹਦੇ ਬਾਅਦ ਠੰਡਾ ਸਟਾਰਟ ਕੀਤਾ, ਠੰਡੇ ਦਾ ਜਮਾਂ ਇਹਦੇ ਕੀ ਆਵਾਜ਼ ਆ।
ਇਹ ਵੀ ਫਿਰ ਠੰਡਾ ਹੀ ਕੀਤਾ ਸੀ ਆਪਾਂ, ਤਾਂ ਇਹਦੇ ਨਾਲ ਦੀ ਸੀ, ਚੱਕਰ ਇਹ ਆ।
ਠੰਡਾ ਸਟਾਰਟ, ਮੈਂ ਠੰਡਾ ਸਟਾਰਟ ਕੀਤਾ।
ਨਹੀਂ, ਉਹ ਤੇਰੇ ਵਾਲੇ ਦਾ ਨਾ ਇੰਜਣ ਹਜੇ ਫਰੈਸ਼ ਆ ਹਜੇ ਉਹ
ਨਵਾਂ ਕਰਕੇ ਨਾ।
ਨਹੀਂ, ਮੇਰੀ ਗੱਲ ਤਾਂ ਸੁਣ, ਹੁਣ ਠੰਡਾ ਸਟਾਰਟ ਕੀਤਾ ਸੀਗਾ ਹੁਣ ਉਹ ਆਵਾਜ਼ ਮਤਲਬ ਦੇ ਦੀ ਜਮਾ।
ਆਹੋ, ਤੇ ਉਹਦਾ ਇੰਜਣ ਵੀ ਹਜੇ ਗੁਰੂਆ ਉਹਦਾ ਚੱਲਿਆ ਹੀ ਕੁਛ ਨਹੀਂਗਾ ਉਹ ਤੇ ਉਦੋਂ ਮੈਂ ਵੇਖਿਆ ਉਹ ਤਾਂ ਕਰਕੇ ਫਰੈਸ਼ ਆਵਾਜ਼ ਕੱਢ।
The next day.
ਲਓ ਬਈ, ਉਦੋਂ ਅਗਲੇ ਤੋਂ ਅਗਲੇ ਦਿਨ 'ਚ ਤੁਹਾਡਾ ਫੇਰ ਸਵਾਗਤ ਹੈ।
ਚਮਕੌਰੇ ਉਹਨਾਂ ਨੂੰ ਪੁੱਛ ਲਈਏ ਇਹਨੂੰ, ਉਹ ਹੀ ਸ਼ੋਫਰ ਹੀ ਬਣਾ ਲਈਏ।
ਤੇ ਅਸੀਂ ਗਏ ਸੀਗੇ ਗੁਰੂ ਘਰ, ਮੈਂ ਕੰਮ ਤੇ ਸੀ ਮਾੜਾ ਕੁ, ਤੇ ਹੁਣ ਆਏ ਸੀਗੇ ਇੱਥੇ। ਤੇਰਾ ਮੋਟਰਸਾਈਕਲ ਚਲਾ ਕੇ ਆਇਆ, ਮੈਂ ਵਿੱਚ ਕਲਿੱਪਾਂ ਐਡ ਕਰ ਦੂੰ ਨਾ, ਬੜਾ ਸਵਾਦ ਆ ਸੜਕ ਤੇ ਚਲਾਉਣ ਦਾ।
ਦਿਹਾੜੀ ਬਣ ਜਾਇਆ ਕਰਨੀ ਹਨਾ।
ਪੁੱਛ ਲਓ ਯਾਰ।
ਕੁਰਸੀ ਤੇ ਵਧੀਆ ਕੱਢ ਲੈਣੀ।
ਕੋਈ ਨਾ, ਮੈਂ ਬੈਠੂ ਇਹਦੇ, ਸਾਫ ਹੀ ਆ। ਇਹ ਕੇਕ ਲੱਗਿਆ ਉਹਦੇ ਤੇਰੇ ਵਾਲਾ, ਤੇਰੇ ਬਰਥਡੇ ਵਾਲਾ।
ਤੇ
ਸ਼ਾਫਰ ਦੇ ਨਾਲ ਗੱਲਬਾਤ ਜਾਰੀ।
ਐਤਵਾਰ ਦੇ।